ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ harsimratkaurbadal ਨੰਨ੍ਹੀ ਸ਼ਾਂ ਅੱਜ ਇੱਕ ਟਵੀਟ ਕਰਦੀ ਹੈ, ਕਹਿੰਦੀ ਜਿਹੜੀ ਕੰਗਣਾ ਰਣੌਤ ਨੇ ਐਮਰਜੰਸੀ ਫਿਲਮ ਬਣਾਈ ਹੈ, ਕਹਿੰਦੀ ਉਹ ਫਿਲਮ ਸ਼੍ਰੋਮਣੀ ਕਮੇਟੀ ਨੂੰ ਦਿਖਾਈ ਜਾਵੇ, ਜਾਣੀ ਕਿ ਸੈਂਸਰ ਬੋਰਡ ਬਣਦੀ ਹੈ ਆਪਣੇ ਆਪ ਕਿ ਅਸੀਂ ਉਹ ਫਿਲਮ ਦੇਖੀਏ, ਫਿਰ ਅਸੀਂ ਇਜਾਜ਼ਤ ਦੇਵਾਂਗੇ ਕਿ ਫਿਲਮ ਚਲਾਉਣੀ ਹੈ ਜਾਂ ਨਹੀਂ ਚਲਾਉਣੀ। ਬੀਬਾ, ਮੈਂ ਔਰਤ ਦਾ ਬਹੁਤ ਸਤਿਕਾਰ ਕਰਦਾ, ਮੈਂ ਦੋ ਤਿੰਨ ਗੱਲਾਂ ਕਹਿਣੀਆਂ ਨੇ, ਜੇ ਤੇਰੇ ਤੱਕ ਵੀਡੀਓ ਪਹੁੰਚ ਜੇ ਜਾਂ ਤੁਹਾਡੇ ਚਮਚੇ ਤੁਹਾਡੇ ਤੱਕ ਵੀਡੀਓ ਪਹੁੰਚਾ ਦੇਣ। ਜਦੋਂ ਸਰਸੇ ਵਾਲੇ ਬਲਾਤਕਾਰੀ ਸਾਧ ਨੇ ਵੀ ਆਪਣੀ ਫਿਲਮ ਚਲਾਈ ਸੀ ਪੰਜਾਬ ਦੇ ਵਿੱਚ, ਉਦੋਂ ਫਿਲਮ ਦੇਖੀ ਸੀ ਉਹ? ਇੱਥੇ ਪੁਲਿਸ ਨੇ ਲਾਠੀ ਚਾਰਜ ਕੀਤਾ ਤੁਹਾਡੀ ਸਰਕਾਰ ਦੇ ਹੁੰਦਿਆਂ ਹੋਇਆਂ, ਤੁਸੀਂ ਉਹ ਫਿਲਮ ਲਵਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ। ਉਦੋਂ ਕਿਤੇ ਇਹ ਫਰਮਾਨ ਜਾਰੀ ਕੀਤਾ ਸੀ ਵੀ ਉਹ ਫਿਲਮ ਅਸੀਂ ਪਹਿਲਾਂ ਦੇਖਣੀ ਆ? ਉਦੋਂ ਜ਼ਬਾਨ ਖੁੱਲੀ ਸੀ ਤੁਹਾਡੀ? ਦੂਜੀ ਗੱਲ, ਜੇ ਫਿਲਮ ਦੇਖਣੀ ਹੈ ਨਾ, ਤੁਹਾਡਾ ਮੰਤਰੀ ਹੈ ਸੁੱਚਾ ਸਿੰਘ ਲੰਗਾਹ, ਦੇਖੀ ਹੈ ਫਿਲਮ? ਉਹ ਭੇਜ ਦਿੰਦੇ ਆ, ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਜਾ ਕੇ ਲਾ ਲਿਓ, ਨਾਲੇ ਲੋਕਾਂ ਨੂੰ ਦਿਖਾ ਦਿਓ ਵੀ ਆਹ ਸਾਡਾ ਮੰਤਰੀ ਹੈ ਸੁੱਚਾ ਸਿੰਘ ਲੰਗਾਹ, ਜਿਹਨੂੰ ਤੁਸੀਂ ਅਕਾਲ ਤਖਤ ਤੋਂ ਮਾਫੀ ਵੀ ਦਿੱਤੀ ਭਾਂਡੇ ਮੰਜਵਾ ਕੇ। ਜੇ ਫਿਲਮ ਦੇਖਣ ਦਾ ਸ਼ੌਂਕ ਹੀ ਹੈ ਤਾਂ ਉਹ ਫਿਲਮ ਤੁਹਾਨੂੰ ਭੇਜ ਦਿੰਦੇ ਆ, ਭੇਜਣ ਦੀ ਲੋੜ ਨਹੀਂ, ਤੁਹਾਡੇ ਕੋਲ ਪਈ ਹੋਣੀ ਹੈ, ਤੁਹਾਡਾ ਮੰਤਰੀ ਰਿਹਾ। ਹੁਣ ਇਹ ਫਿਲਮ ਤੇ ਇਤਰਾਜ਼ ਕਿਉਂ ਕੀਤਾ ਜਾ ਰਿਹਾ? ਸਾਡੇ ਹੋਰ ਘੜਾਮ ਚੌਧਰੀ ਵੀ ਕਰਦੇ ਆ ਕਿ ਐਮਰਜੰਸੀ ਜਿਹੜੀ ਫਿਲਮ ਬਣਾਈ ਹੈ ਕੰਗਣਾ ਰਣੌਤ ਨੇ, ਉਹ ਚੱਲਣੀ ਨਹੀਂ ਚਾਹੀਦੀ। ਕਿਉਂ ਨਹੀਂ ਚੱਲਣੀ ਚਾਹੀਦੀ? ਵੀ ਜਿਹੜੀ ਭਿੰਡਰਾਂ ਵਾਲੇ ਦੇ ਗੁੰਡਿਆਂ ਨੇ ਦਰਿੰਦਗੀ ਕੀਤੀ ਆ, ਗੁੰਡਾਗਰਦੀ ਕੀਤੀ ਆ, ਔਰਤਾਂ ਨਾਲ ਬਲਾਤਕਾਰ ਕੀਤੇ ਨੇ, ਨਿਰਦੋਸ਼ੀਆਂ ਨੂੰ ਮਾਰਿਆ, ਨਿਹੱਥਿਆਂ ਨੂੰ ਮਾਰਿਆ, ਉਹ ਕਰਤੂਤਾਂ ਦਿਖਾਈਆਂ ਨੇ ਅਗਲਿਆਂ ਨੇ, ਚੱਲਣੀ ਚਾਹੀਦੀ ਆ। ਇੱਕ ਬੇਨਤੀ ਹੋਰ ਕਰਨੀ ਆ, ਇਹ ਬੀਬਾ ਨੇ ਪਤਾ ਕਿਉਂ ਕਿਹਾ ਕਿ ਫਿਲਮ ਸਾਨੂੰ ਦਿਖਾਓ ਪਹਿਲਾਂ? ਕਿਉਂਕਿ ਤੁਹਾਡੇ ਪਰਿਵਾਰ ਦਾ ਵੀ ਕਿਤੇ ਨਾ ਕਿਤੇ ਅਗਲੇ ਨੇ ਪੁੱਠਾ ਸਿੱਧਾ ਕਰਕੇ ਰੋਲ ਦਿਖਾਇਆ ਹੋਣਾ। ਤੁਸੀਂ ਕਿਹੜਾ ਇੰਦਰਾ ਗਾਂਧੀ ਕੋਲੇ ਜਾਂਦੇ ਨਹੀਂ ਸੀ ਚਿੱਠੀਆਂ ਲੈ ਕੇ, ਪੰਜਾਬ ਦਾ ਮਾਹੌਲ ਖਰਾਬ ਹੋ ਜੂ। ਤੁਹਾਡਾ ਵੀ ਸੱਠ ਸੱਤਰ ਪਰਸੈਂਟ ਯੋਗਦਾਨ ਹੈਗਾ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਵਾਸਤੇ। ਤੁਹਾਨੂੰ ਇਹ ਡਰ ਹੈ ਵੀ ਕਿਤੇ ਸਾਡੀ ਕਰਤੂਤ ਨਾ ਫਿਲਮ ਵਿੱਚ ਮਾੜੀ ਮੋਟੀ ਆ ਜੇ, ਤਾਂ ਤੁਹਾਨੂੰ ਲੱਗਦਾ ਕਿ ਸਾਨੂੰ ਦਿਖਾਓ ਪਹਿਲਾਂ। ਜਿਹੜੇ ਹੋਰ ਵੀ ਵਿਰੋਧ ਕਰਦੇ ਉਹਨਾਂ ਨੂੰ ਬੇਨਤੀ ਕਰਦਾ, ਜਿਹੜੇ ਕਹਿੰਦੇ ਨੇ ਫਿਲਮ ਨਾ ਚੱਲੇ, ਇਹਦਾ ਮਤਲਬ ਪੰਜਾਬ ਦੇ ਦੁਸ਼ਮਣ ਨੇ।
ਪੰਜਾਬ ਦੇ ਉਹ ਹੱਕ ਵਿੱਚ ਨਹੀਂ ਹੈਗੇ। ਜਿਹੜਾ ਪੰਜਾਬ ਦਾ ਘਾਣ ਜੂਨ ਚੁਰਾਸੀ ਵਿੱਚ ਹੋਇਆ, ਸਿੱਖ ਕੌਮ ਦਾ ਹੋਇਆ, ਤੇ ਦਿੱਲੀ ਵਿੱਚ ਜਿਹੜੇ ਕਤਲੇਆਮ ਹੋਏ ਆ, ਉਹ ਸਾਰੀ ਭਿੰਡਰਾਂ ਵਾਲਿਆਂ ਦੀ ਦੇਣ ਹੈ, ਇਹਦੇ ਗੁੰਡਿਆਂ ਦੀ, ਅੱਤਵਾਦੀਆਂ ਦੀ ਦੇਣ ਹੈ। ਵਾਹ ਬੀਬਾ, ਕਮਾਲ ਕਰਤੀ ਤੂੰ। ਇਹ ਗੱਲ ਮੈਂ ਪਿਆਰ ਨਾਲ ਕਹਿ ਦੇਣਾ, ਤੇਰੇ ਸਹੁਰਾ ਸਾਹਿਬ ਜਿਹੜੇ ਇਸ ਦੁਨੀਆ ਤੇ ਹੈ ਨਹੀਂ, ਉਦੋਂ ਰੋਲ ਉਹਨਾਂ ਦਾ ਵੀ ਹੈਗਾ ਸੀ ਵਿੱਚ। ਤੈਨੂੰ ਲੱਗਦਾ ਕਿ ਤੇ ਮੇਰਾ ਮੇਰੇ ਸਹੁਰਾ ਸਾਹਿਬ ਦੀ ਮਿੱਟੀ ਨਾ ਦੁਬਾਰੇ ਪੱਟੀ ਜਾਵੇ ਦੁਨੀਆ ਦੇ ਵਿੱਚ, ਇਦਾਂ ਹੀ ਲੱਗਦਾ ਨਾ? ਨਹੀਂ ਨਹੀਂ, ਵਧੀਆ ਸੋਫੇ ਲਾ ਕੇ ਆਪਣੇ ਘਰ ਦੇ ਵਿੱਚ ਫਿਲਮ ਦੇਖਿਓ। ਹੋਰ ਵਿਦਵਾਨ ਬੜੇ ਆ। ਕੰਗਣਾ ਰਣੌਤ ਕਿਸਾਨਾਂ ਨੂੰ ਅੱਤਵਾਦੀ ਕਹਿੰਦੀ ਸੀ, ਦਿਹਾੜੀਦਾਰ ਕਹਿੰਦੀ ਸੀ। ਉਹ ਗੱਲਾਂ ਛੱਡੋ, ਜਿਹੜੀ ਫਿਲਮ ਦੇ ਵਿੱਚ ਗੱਲਬਾਤ ਹੋਈ ਹੈ ਨਾ ਐਮਰਜੈਂਸੀ ਦੀ, ਤੇ ਉਹ ਸਾਰੀ ਕਰਤੂਤ ਹੈ ਜਿਹੜੇ ਅੱਤਵਾਦੀ ਬਣ ਕੇ ਕੌਮ ਦੇ ਨਾਂ ਤੇ ਖਾਲਿਸਤਾਨੀ ਬਣ ਕੇ ਕੌਮ ਦਾ ਮਲੀਆ ਮੇਟ ਕਰਕੇ ਮਰੇ ਨੇ, ਉਹਨਾਂ ਦੀ ਕਰਤੂਤ ਹੈ। ਤੇ ਬਾਕੀ ਬਾਦਲ ਪਰਿਵਾਰ ਦਾ ਤਾਂ ਦਿਮਾਗ ਹੱਲਿਆ ਹੋਇਆ, ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਹਿਣਾ ਕੀ ਹੈ। ਬੀਬੀ ਇਹ ਟਵੀਟ ਕਰਨ ਤੋਂ ਪਹਿਲਾਂ ਆਪਣੇ ਘਰ ਵੱਲ ਵੇਖ ਲੈਂਦੀ। ਮੈਂ ਦੁਬਾਰਾ ਫੇਰ ਜ਼ਿਕਰ ਕਰਕੇ ਲੰਬਾ ਚੌੜਾ ਨਹੀਂ ਬੋਲਣਾ। ਜਦੋਂ ਸਰਸੇ ਵਾਲੇ ਮਲੰਗ ਦੀ ਤੁਸੀਂ ਫਿਲਮ ਰਿਲੀਜ਼ ਕਰਾਈ ਹੈ ਨਾ, ਪੰਜਾਬ ਦੇ ਵਿੱਚ ਸਿਨੇਮਿਆਂ ਦੇ ਵਿੱਚ ਲਵਾਈ ਹੈ, ਉਦੋਂ ਲਾਠੀ ਚਾਰਜ ਹੋਇਆ ਸੀ, ਉਦੋਂ ਫਿਲਮ ਦੇਖਣੀ ਸੀ ਵੀ ਸਰਸੇ ਵਾਲੇ ਨੇ ਕੀ ਕੜੀ ਘੋਲੀ ਹੈ। ਤੇ ਜੇ ਬਹੁਤ ਹੀ ਸ਼ੌਕੀਨ ਹੈ ਫਿਲਮਾਂ ਦੇਖਣ ਦੀ ਤਾਂ ਸੁੱਚਾ ਸਿੰਘ ਲੰਗਾਹ ਵਾਲੀ ਜਿਹੜੀ ਫਿਲਮ ਹੈ ਉਹ ਪਈ ਹੈ ਇੰਟਰਨੈਟ ਤੇ, ਉਹ ਦੇਖ ਲਿਓ। ਸੈਂਸਰ ਬੋਰਡ ਬਣ ਕੇ ਸਾਨੂੰ ਦਿਖਾਓ ਪਹਿਲਾਂ, ਕੀ ਕੀ ਦਿਖਾਈਏ ਤੁਹਾਨੂੰ ਪਹਿਲਾਂ? ਤੁਸੀਂ ਦੇਖਣਾ ਕੀ ਚਾਹੁੰਦੇ ਹੋ? ਤੁਸੀਂ ਕੌਮ ਦੇ ਨਾਂ ਤੇ ਹਜ਼ਾਰਾਂ ਮੁੰਡਾ ਪੰਜਾਬ ਦਾ ਮਰਵਾਤਾ, ਨਸ਼ਾ ਤੇਰਾ ਭਰਾ ਪੰਜਾਬ ਦੇ ਵਿੱਚ ਲੈ ਕੇ ਆਇਆ ਚਿੱਟਾ, ਹਲੇ ਤੁਸੀਂ ਚੌਧਰਦਾਰੀ ਲੰਬੜਦਾਰੀ ਛੱਡਣ ਨੂੰ ਤਿਆਰ ਹੀ ਨਹੀਂ। ਬਸ ਇਹ ਬੇਨਤੀਆਂ ਮੈਂ ਤਾਂ ਕੀਤੀਆਂ ਨੇ, ਹੋਰ ਵੀ ਘੜੰਮ ਚੌਧਰੀ ਹਲੇ ਵਿਰੋਧ ਕਰ ਰਹੇ ਨੇ। ਮੈਂ ਇੱਕ ਠੋਕ ਕੇ ਕਹਿਣਾ, ਕੰਗਣਾ ਰਣੌਤ ਦੀ ਫਿਲਮ ਚੱਲਣੀ ਚਾਹੀਦੀ ਹੈ। ਜਿਹੜਾ ਜੂਨ ਚੁਰਾਸੀ ਦੇ ਵਿੱਚ ਘਟਨਾਕ੍ਰਮ ਹੋਇਆ, ਕਿਵੇਂ ਕੌਮ ਦਾ ਤੇ ਪੰਜਾਬ ਦਾ ਇਹਨਾਂ ਨੇ ਖਾਨਾ ਖਰਾਬ ਕੀਤਾ, ਮਲੀਆ ਮੇਟ ਕੀਤਾ, ਨੌਜਵਾਨੀ ਦਾ ਘਾਣ ਹੋਇਆ, ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।